Brar dairyfarm 5620 ਤੇ ਸਵਾਗਤ ਕਰਦੇ ਹਾਂ। ਲੈ ਕੇ ਆਏ ਨਵੀਂ ਵੀਡੀਓ। ਬੇਨਤੀ ਕਰਦੇ ਹਾਂ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਵੀਡੀਓ ਪਹਿਲਾਂ ਵੇਖ ਸਕੋ। ਤੇ ਅੱਜ ਆਪਾਂ ਟਰਾਲੀ ਬਾਰੇ ਜਾਣਕਾਰੀ ਲੈ ਕੇ ਆਏ ਹਾਂ ਤੇ ਇਹਦੀ ਲੈਂਥ, weight ਤੇ ਹਾਈਟ ਸਾਰੇ ਬਾਰੇ ਦੱਸਾਂਗੇ ਆਪਾਂ। ਟੋਟਲ ਤੁਹਾਨੂੰ ਸਾਰਾ ਕੁਝ ਇੱਕ ਪਾਸੋਂ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਇਹਦੀ ਉਚਾਈ ਦੱਸ ਦਿੰਦੇ ਹਾਂ। ਉਚਾਈ 3 ਫੁੱਟ ਬੈੱਡ ਆ, 2 ਫੁੱਟ ਵਾੜ ਆ। ਲੰਬਾਈ ਇਹਦੀ ਹੈਗੀ ਹੈ 12 ਫੁੱਟ, ਚੌੜਾਈ ਇਹਦੀ ਹੈਗੀ ਜੀ 6.5 ਫੁੱਟ ਤੇ ਵਜਨ ਇਹਦਾ ਹੈਗਾ ਜੀ ਬਿਨਾਂ ਟਾਇਰ ਹਿੱਸੇ ਤੋਂ 18 ਕੁਆਂਟਲ ਤੇ ਸਣੇ ਟਾਇਰ ਹਿੱਸਾ ਸਾਰਾ ਵਜਨ ਇਹਦਾ ਹੈਗਾ ਜੀ ਟੋਟਲ 23 ਕੁਆਂਟਲ। ਤੇ ਇਹਦੀ ਆਪਾਂ ਤੁਹਾਨੂੰ ਸਾਰਾ ਕੁਝ ਖਾਸੀਅਤ ਵਿਖਾਉਂਦੇ ਹਾਂ। ਫਰੰਟ ਤੇ ਇਹਦੀ ਮੱਛੀ ਹੁੱਕ ਆ ਤੇ ਡਈ ਇਹਦੀ ਹੈਂਡਲ ਨਾਲ ਚੱਕੀ ਦੀ ਆ, ਤਾਰ ਪਾਈ ਆ, ਗੇੜ ਕੇ ਤਾਂ ਚੱਕੀ ਜਾਣੀ ਆ ਤੇ ਲੌਕ ਹੋ ਜਾਂਦਾ, ਪ੍ਰੈਸ਼ਰ ਵਾਲਾ ਪਾਈਪ ਵਿੱਚ ਹੀ ਮੁੜ ਮੁੜ ਜਾਂਦਾ। ਤੇ ਬੈਕ ਤੇ ਇਹਦੇ ਡਾਲਾ ਵਿਖਾਉਂਦੇ ਵੀ ਡਾਲਾ ਕਿਵੇਂ ਖੁੱਲ੍ਹਦਾ। ਡਾਲੇ ਦੇ ਲੌਕ ਇੱਧਰਲੇ ਪਾਸੇ ਲੌਕ ਆ ਸਾਈਡ ਤੇ, ਇੱਧਰੋਂ ਲੌਕ ਇਹਨੂੰ ਜਦੋਂ ਤਾਂਹ ਚੱਕ ਦਿੰਦੇ ਆ ਤੇ ਜਿਹੜੀਆਂ ਇੱਧਰ ਪੱਤੀਆਂ ਲੱਗੀਆਂ ਦੋ, ਇਹ ਥੱਲੇ ਹੋ ਜਾਂਦਾ ਤੇ ਇੱਕ ਉੱਪਰ ਲੌਕ ਆ ਤੇ ਸਾਈਡਾਂ ਨੂੰ 2 ਫੁੱਟ ਡਾਲਾ ਤੇ ਉੱਪਰਲਾ ਤਾਂਹ ਨੂੰ ਚੱਕੀ ਦਾ ਡਾਲਾ, ਦੋਵੇਂ ਪਾਸੇ ਲੌਕ ਆ। ਲੌਕ ਖੁੱਲ੍ਹ ਕੇ ਇੱਧਰਲੇ ਪਾਸੇ ਪੱਤੀ ਲੱਗੀ ਆ, ਪੱਤੀ ਦੀ ਝਰੀ 'ਚ ਜਿੱਥੇ ਲਾਉਣਾ ਉੱਥੇ ਲੌਕ ਲੱਗ ਜਾਂਦਾ, ਕੋਈ ਸਮੱਸਿਆ ਨਹੀਂ ਆਉਂਦੀ ਲਿਫਟ ਚੱਕਣ 'ਚ। ਤੇ ਡਾਲੇ ਦੋ ਪਾਸੇ ਨੂੰ ਸਾਈਡਾਂ ਨੂੰ ਖੁੱਲ੍ਹ ਕੇ ਤੇ ਇੱਥੇ ਲੌਕ ਲੱਗਿਆ ਹੋਇਆ, ਲੌਕ ਚੜ੍ਹ ਜਾਂਦਾ ਤੇ ਨੱਪ ਕੇ ਲੌਕ ਖੁੱਲ੍ਹ ਜਾਂਦਾ ਤੇ ਬਾਹਲਾ ਥਾਂ ਨਹੀਂ ਲੈਂਦਾ। ਤਕਰੀਬਨ 6.5 ਫੁੱਟ ਦਾ ਅੱਧ ਕਰ ਲਓ ਤੁਸੀਂ ਕਿੰਨਾ ਕੁ, ਤੇ ਸਵਾ ਕੁ ਓਨਾ ਕੁ ਥਾਂ ਰੋਕਦਾ। ਜੇ ਇੱਕ ਪਾਸੇ ਨੂੰ ਖੋਲ੍ਹਦੇ ਹਾਂ ਤਾਂ 6.5 7 ਫੁੱਟ ਥਾਂ ਰੋਕ ਲੈਣਾ ਸੀਗਾ ਤੇ ਹੁਣ ਘੱਟ ਰੋਕਦਾ ਥਾਂ। ਇੱਧਰਲੇ ਪਾਸੇ ਆਪਾਂ ਪੂਰੀ ਸਟਿਕਰਿੰਗ ਸਟੁਕਰਿੰਗ ਲਵਾਈ, ਇੰਡੀਆ ਦਾ ਝੰਡਾ ਲਵਾਇਆ ਤੇ ਨਿਊ ਹੋਲੈਂਡ ਦਾ ਲੋਗੋ ਲਵਾਇਆ, ਊੜਾ ਆੜਾ ਲਿਖਾਇਆ ਤੇ ਉੱਤੇ ਆਪਾਂ ਭਿੰਡਰਾਂ, ਸੰਤ ਭਿੰਡਰਾਂ ਵਾਲੇ, ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਲਵਾਈ ਆ ਤੇ ਮੂਹਰੇ ਆਪਾਂ ਚੜ੍ਹਦੀ ਕਲਾ ਦਾ ਲੋਗੋ ਲਵਾਇਆ। 2024 ਮਾਡਲ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ ਦੋਸਤੋ।